ਜੀਓ ਤੇ ਸਭ ਸਾਰੇ ਅਰਦਾਸ। ਇੱਕ ਓੰਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ਼੍ਰੀ ਗਲਤ ਦਸਵੇਂ ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਨੇ ਧਿਆਏ, ਫਿਰ ਅੰਗਦ ਅਮਰਦਾਸ ਰਾਮਦਾਸ ਹੋਵੇ ਸਹਾਇ। ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਇ, ਸ਼੍ਰੀ ਹਰਿ ਕ੍ਰਿਸ਼ਨ ਜੈ ਸਭ ਦੁੱਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਏ ਧਾਇ। ਸਭ ਤੋਂ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਸਭ ਤੋਂ ਸਹਾਇ ਜੀ। ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਸ਼ੁਭ ਚਰਨ ਕਮਲ ਕਰ ਦੇ ਅੰਦਰ ਕੇ ਬੋਲਣਾ ਸ਼੍ਰੀ ਵਾਹਿਗੁਰੂ ਵਾਹਿਗੁਰੂ। ਆਪ ਜੀ ਦੇ ਪੰਜ ਪਿਆਰੇ ਚਾਰ ਸਾਹਿਬਜ਼ਾਦੇ ਚਰਨ ਮੋਤੀ ਅੱਖੀਆਂ ਜਪੀਏ ਤਪੀਏ, ਜਿਨ੍ਹਾਂ ਤੇਰਾ ਨਾਮ ਜਪਿਆ, ਪੜਨ ਕੇ ਛਕਿਆ, ਦੇਗ ਕਰਕੇ ਵਾਸਤੇ ਕੈਂਡੀਡੇਟ ਕੀਤਾ, ਤਿੰਨਾਂ ਪਿਆਰੇ ਸੱਚਿਆਂ ਦੀ ਕਮਾਈ ਦਾ ਅੰਦਰ ਕੇ ਬੋਲਣਾ ਸ਼੍ਰੀ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਸਿੰਘਾਂ ਤੀਆਂ ਤਮੇ ਸੀ ਦਿੱਤੇ ਬੰਦ ਬੰਦ ਕਟਾਏ, ਖੋਪੜੀਆਂ ਲਾਹੀਆਂ, ਚਰਖੜੀਆਂ ਤੇ ਚੜ੍ਹੇ, ਤਨ ਆਰੇ ਨ ਚਲੇ ਗੁਰਦੁਆਰੇ ਦੇ ਸੇਵਾ ਨਹੀਂ ਪ੍ਰਵਾਨੀ ਕੀਤੀ, ਧਰਮ ਨਹੀਂ ਹਾਰੇ, ਸਿੱਖੀ ਸਰੀ ਕੇ ਸਵਾਸਾਂ ਨਾਲ ਨਿਭਾਏ। ਇਹਨਾਂ ਦੀ ਸਿਮਰਨ ਕਮਾਈ ਦਾ ਅੰਦਰ ਕੇ ਬੋਲੇ ਸ਼੍ਰੀ ਵਾਹਿਗੁਰੂ ਵਾਹਿਗੁਰੂ। ਬਖਸ਼ਿਸ਼ ਕਮ ਕੀਦਾ ਕੇਸ ਦਾ ਰਹਿਤ ਦਾ ਭਰੋਸਾ ਦਾਨ ਦਾਨ ਨਸਰ ਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੋਤ ਜੋਟਾ ਧਰਮ ਕਾ ਜੈਕਾਰਾ ਬੋਲੇ ਸ਼੍ਰੀ ਵਾਹਿਗੁਰੂ ਵਾਹਿਗੁਰੂ। ਪੰਜਾਂ ਤਖਤਾਂ ਤੇ ਸਰੋਚ ਗੁਰਦੁਆਰਿਆਂ ਦੇ ਅੰਦਰ ਕੇ ਬੋਲੇ ਸ਼੍ਰੀ ਵਾਹਿਗੁਰੂ ਵਾਹਿਗੁਰੂ। ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਸ਼ਹੀਦ ਬਾਦਰਪੁਰ ਕਾਸ਼ੀ ਬਨਾਰਸ ਹਰਿਦੁਆਰ ਨਿਰਮਲਾ ਛਾਉਣੀ ਬੇਗਮਪੁਰਾ ਤਥਾ ਖਾਟੀ ਥੋਕਾ ਦੇ ਅੰਦਰ ਕੇ ਬੋਲੇ ਸ਼੍ਰੀ ਵਾਹਿਗੁਰੂ ਵਾਹਿਗੁਰੂ।
ਪਿਛਲੇ ਪ੍ਰੋਗਰਾਮਾਂ 'ਚ ਕੋਈ ਕਮੀ ਰਹਿ ਗਈ ਹੋਵੇ ਜਾਂ ਕੋਈ ਹੋਰ ਨਵਾਂ ਅਮੈਂਡਮੈਂਟ ਕਰਨੇ ਵਾਸਤੇ ਆਪਾਂ ਸਾਰੇ ਇਕੱਤਰ ਹੁੰਦੇ ਹਾਂ। ਤੋ ਸਾਰਿਆਂ ਨੂੰ ਹੀ ਸਮਾਂ ਮਿਲੂਗਾ। ਤੋ ਸਾਰਿਆਂ ਨੂੰ ਇਹ ਬੇਨਤੀ ਆ ਕਿ ਜੇ ਤੁਸੀਂ ਕੋਈ ਗੱਲ ਕਰਨੀ ਹੈ, ਉਹਦਾ ਬੈਸਟ ਇਸ਼ੂ ਨਹੀਂ ਬਣਾਉਣਾ ਕਿ ਤੁਹਾਡਾ ਕਹਿਣਾ ਨਹੀਂ ਮੰਨਿਆ। ਅਗਰ ਸਾਰੇ ਹੀ ਬਹੁਮਤ ਉਸ ਵੀ ਆਲੇ ਦੁਆਲੇ ਸਫਾਈ ਆ, ਉਹ ਗੱਲ। ਹੋਰ ਕਿਸੇ ਮਤਲਬ ਹੋਏ ਸੰਗਤਾਂ ਨੂੰ ਕੋਈ ਸੁਝਾਅ?
ਇੱਕ ਗੱਲ ਕਰਨੀ।
ਕੋਈ ਵੀ ਗੱਲਬਾਤ ਨਹੀਂ ਹੋਣੀ ਚਾਹੀਦੀ। ਹੋਰ ਕਿਸੇ ਨੇ ਕੋਈ ਸਲਾਹ ਹੋਣੀ?
ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ ਜੀ ਸਾਰੀ ਸੰਗਤ ਨੂੰ। ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ।
ਮੇਰੇ ਨਾਲ।
ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਪਿੰਡ ਨੰਗਲ ਵੱਲੋਂ ਦੋ ਤਿੰਨ ਛੋਟੀਆਂ ਛੋਟੀਆਂ ਬੇਨਤੀਆਂ ਸੀ। ਜਿਸ ਤਰ੍ਹਾਂ ਪ੍ਰਧਾਨ ਜੀ ਨੇ ਹੁਣੇ ਦੱਸਿਆ ਹੀ ਹੈ ਕਿ ਇਹਨਾਂ ਨੇ ਵਿਦੇਸ਼ ਵਿੱਚ ਯੂਬਾ ਸਿਟੀ ਦੇ ਵਿੱਚ ਦੇਖਿਆ ਵੀ ਸਾਰੀ ਸੰਗਤ ਸਿਰ ਢੱਕ ਕੇ ਆਉਂਦੀ ਹੈ, ਇੱਕੋ ਰੰਗ ਦੇ।
ਇੱਕੋ ਰੰਗ ਦਾ।
ਤੇ ਇਹਦੇ ਲਈ ਆਪਾਂ ਨੂੰ ਕਮੇਟੀਆਂ ਨੂੰ ਸਭ ਤੋਂ ਪਹਿਲਾਂ ਟੈਕਸਾਂ ਗੁਰਪੁਰਬ ਤੇ ਬਹੁਤ ਜ਼ਿਆਦਾ ਲੱਗਦੀਆਂ ਨੇ।
ਉਹਦੇ ਵਿੱਚ ਕੋਸ਼ਿਸ਼ ਕਰੋ ਜਿਨ੍ਹਾਂ ਨੇ ਵੀ ਫਲੈਕਸ ਲਗਾਣੀ ਹੈ, ਇੱਕ ਆਪਣਾ ਸਿਰ ਢੱਕ ਕੇ ਫੋਟੋ ਲਗਾਓ। ਕਿਸੇ ਨੇ ਵਾਲ ਡਾਈ ਕੀਤੇ ਹੁੰਦੇ, ਕਿਸੇ ਦੇ ਕਿਸੇ ਤਰ੍ਹਾਂ ਦੇ ਲੱਗਦੇ, ਉਹਦੇ ਨਾਲੋਂ ਚੰਗਾ ਉਸ ਤਰ੍ਹਾਂ ਦੀ ਫਲੈਕਸ ਲਾ ਦਿੱਤੀ ਜਾਵੇ ਤਾਂ ਜ਼ਿਆਦਾ ਵਧੀਆ ਹੈ, ਕਿਉਂਕਿ ਉੱਥੇ ਕਈ ਵਾਰੀ ਇਤਰਾਜ਼ ਆਉਂਦਾ। ਨੰਗੇ ਸਿਰ ਦੇ ਨੇ, ਉਹਨਾਂ ਨੇ ਰੰਗ ਬਰੰਗੇ ਵਾਲ ਕੀਤੇ ਹੁੰਦੇ, ਕਿਸੇ ਨੇ ਕਿਸੇ ਸਾਈਡ ਨੂੰ ਪਾਏ ਹੁੰਦੇ ਆ। ਜੇ ਮਰਿਆਦਾ ਵਿੱਚ ਰਹਿਣਾ ਤਾਂ ਥੋੜਾ ਜਿਹੜੇ ਫਲੈਕਸਾਂ ਲਾਉਂਦੇ ਉਹਨਾਂ ਨੂੰ ਵੀ ਨੰਗੇ ਸਿਰ ਵਾਲੀ ਕੋਈ ਫੋਟੋ ਨਾ ਲਾਓ, ਘੱਟੋ ਘੱਟ ਕੋਈ ਰੁਮਾਲ ਬੰਨਿਆ ਹੋਵੇ, ਕੋਈ ਵਧੀਆ ਢੰਗ ਦਾ ਲੱਗਦਾ ਹੋਵੇ। ਇੱਕ ਛੋਟੀ ਜਿਹੀ ਬੇਨਤੀ ਹੋਰ ਹੈ ਵੀ ਜਦੋਂ ਨਗਰ ਕੀਰਤਨ ਕਿਲ੍ਹਾ ਰੋਡ ਤੋਂ ਬਾਜ਼ਾਰ ਚੋਂ ਸ਼ਹਿਰ ਵਿੱਚ ਨੂੰ ਐਂਟਰ ਕਰਦਾ, ਉੱਥੇ ਲਾਈਟ ਦਾ ਬਿਲਕੁਲ ਪ੍ਰਬੰਧ ਨਹੀਂ ਹੁੰਦਾ। ਲਾਈਟ ਨਾ ਹੋਣ ਕਰਕੇ, ਹਨੇਰਾ ਹੋਣ ਕਰਕੇ ਉੱਥੇ ਹੁੱਲੜਬਾਜ਼ੀ ਥੋੜੀ ਜ਼ਿਆਦਾ ਹੁੰਦੀ ਹੈ, ਉਹ ਦੇਖਣ ਨੂੰ ਬਿਲਕੁਲ ਬੁਰੀ ਲੱਗਦੀ ਹੈ ਤੇ ਉੱਥੇ ਕਈ ਸਾਲਾਂ ਤੋਂ ਕੋਈ ਗੌਰ ਨਹੀਂ ਹੋ ਰਹੀ। ਚਾਹੇ ਉੱਥੇ ਪ੍ਰਬੰਧਕ ਕਮੇਟੀ, ਚਾਹੇ ਉਹ ਮੁਹੱਲੇ ਵਾਲੇ, 8-10 ਫਲੱਡ ਲਾਈਟਾਂ ਜਿਹੜੀਆਂ ਹੈਗੀਆਂ ਰਾਤ ਨੂੰ ਪਹਿਲਾਂ ਹੀ ਲਗਾ ਦਿੱਤੀਆਂ ਜਾਣ, ਤਾਂ ਕਿ ਉੱਥੇ ਕਿਸੇ ਤਰ੍ਹਾਂ ਉੱਥੇ ਪੌਕਟ ਵੀ ਮੈਨੂੰ ਲੱਗਦਾ 10, 15, 20 ਕੇਸ ਉੱਥੇ ਆਰਾਮ ਨਾਲ ਹੋ ਜਾਂਦੇ, ਇੱਥੋਂ ਕਿਸੇ ਨਾ ਕਿਸੇ ਦੀ ਜੇਬ ਕੱਟੀ ਜਾਂਦੀ ਹੈ। ਇਸ ਕਰਕੇ ਹਨੇਰੇ ਦੇ ਵਿੱਚ ਇੱਦਾਂ ਦਾ ਕੰਮ ਜ਼ਿਆਦਾ ਹੁੰਦਾ ਹੈ ਤੇ ਰਾਤ ਨੂੰ ਲਾਈਟ ਦਾ ਪ੍ਰਬੰਧ ਜ਼ਰੂਰ ਕੀਤਾ ਜਾਵੇ। ਜਦੋਂ ਕਿਲ੍ਹਾ ਰੋਡ ਤੋਂ ਉੱਥੇ ਪ੍ਰਸ਼ਾਸਨ ਦਾ ਵੀ ਕੋਈ ਅਧਿਕਾਰੀ ਸਾਥ ਨਹੀਂ ਦਿੰਦਾ। ਇਸ ਕਰਕੇ ਬੇਨਤੀ ਹੈ ਵੀ ਉੱਥੇ ਪ੍ਰਬੰਧਕ ਕਮੇਟੀਆਂ ਨੂੰ ਇੱਕ ਜਾਂ ਦੋ ਵਲੰਟੀਅਰ ਜ਼ਰੂਰ ਲਗਾਏ ਜਾਣ, ਜਿਹਦੇ ਨਾਲ ਉੱਥੋਂ ਟ੍ਰੈਫਿਕ ਦੀ ਜਿਹੜੀ ਸਮੱਸਿਆ ਕੰਟਰੋਲ ਹੋਵੇ। ਇੱਕ ਜਿਹੜੀ ਨਗਰ ਕੀਰਤਨ ਤੇ ਟਰਾਲੀਆਂ ਆਉਂਦੀਆਂ ਕੁਛ, ਉਹ ਤਲਵਾਂ ਰੋਡ ਤੇ ਜਾ ਕੇ ਲੱਗ ਜਾਂਦੀਆਂ। ਇਹ ਨੂਰਮਹਿਲ ਰੋਡ ਤੇ ਤਲਵਾਂ ਰੋਡ ਜਿੱਥੇ ਦੋਨੇ ਇਕੱਠੇ ਹੁੰਦੇ ਆ, ਉੱਥੇ ਕੁਛ ਨਾ ਕੁਛ ਸੇਵਾਦਾਰ ਜ਼ਰੂਰ ਖੜੇ ਹੋਣ, ਚਾਹੇ ਪ੍ਰਸ਼ਾਸਨ ਦੇ ਖੜੇ ਹੋਣ, ਵੀ ਉਹ ਟਰਾਲੀਆਂ ਜਿਹੜੀਆਂ ਤਲਵਾਂ ਰੋਡ ਤੇ ਨਾ ਲੱਗਣ। ਜਦੋਂ ਟਰਾਲੀਆਂ ਤਲਵਾਂ ਰੋਡ ਤੇ 10-15 ਲੱਗ ਜਾਂਦੀਆਂ ਆ, ਉਹਨਾਂ ਨੂੰ ਉੱਥੋਂ ਨਗਰ ਕੀਰਤਨ ਦੇ ਵਿੱਚ ਐਂਟਰੀ ਕਰਾਉਣੀ ਬੜੀ ਮੁਸ਼ਕਲ ਹੋ ਜਾਂਦੀ ਹੈ ਤੇ ਉੱਥੇ ਵੀ ਕਿੰਤੂ ਪਰੰਤੂ ਜ਼ਿਆਦਾ ਹੁੰਦਾ। ਧੰਨਵਾਦ ਜੀ।
ਲਾਉਂਗੇ ਜੀ ਸਾਰੇ? ਠੀਕ ਹੈ, ਜ਼ਰੂਰ, ਬਹੁਤ ਬਹੁਤ ਧੰਨਵਾਦ। ਦੂਸਰਾ ਮਲਾਹ ਮਹੱਲੇ ਵਾਲੇ ਆਏ ਜੀ? ਠੀਕ ਹੈ।
3 ਨੰਬਰ ਮੋਟਰ ਤੋਂ ਪਾਠਸ਼ਾਲਾ ਮੰਦਰ ਤੱਕ।
ਹਾਂਜੀ, ਥੋੜੀਆਂ ਮੰਨ ਲਓ ਉਹਨੂੰ ਵੱਡੀਆਂ ਕਰਦੇ ਹੋਰ ਜਾਂ ਥੋੜਾ ਦਰਖਤ ਵਧਾ ਦਿਓ, ਠੀਕ ਹੈ ਜੀ। ਬਾਕੀ ਉਹ ਗੱਲ ਤਾਂ ਸਹੀ ਹੈ ਵੀ ਮੈਂ ਹੁਣ ਵੈਸੇ ਗੱਲ ਕਰਨਾ ਆਪ ਵਿੱਚ ਹੀ ਕਰਦੇ ਹਾਂ ਕਿ ਜਦੋਂ ਨਾ ਨਗਰ ਕੀਰਤਨ ਪਿੱਛੇ ਬਿਲਕੁਲ ਸ਼ਾਂਤਮਈ ਚੱਲਦਾ, ਜਦੋਂ ਕਿਲੇ ਰੋਡ ਤੋਂ ਨਾ ਫਿਲੌਰ ਵੜਦਾ, ਉੱਥੇ ਹੁੱਲੜਬਾਜ਼ੀ ਜ਼ਿਆਦਾ। ਪਰ ਆਪਾਂ ਕਾਨੂੰਨ ਵਧਾਉਣੇ ਆ, ਆਪਾਂ ਜ਼ਿੰਮੇਵਾਰ ਬੰਦੇ ਨੇ, ਆਪਾਂ ਕਿਸੇ ਨੂੰ ਕੁਛ ਕਹਿ ਨਹੀਂ ਸਕਦੇ। ਤੇ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਉਹ ਥੋੜਾ ਜਿਹੜਾ ਆਪਣਾ ਮੁਲਾਜ਼ਮ ਆ, ਉਹ ਉਸ ਤੋਂ ਲੈ ਕੇ ਗਾਂਹ ਤੱਕ ਸਾਨੂੰ ਜਿਹੜਾ ਜ਼ਰੂਰੀ ਮਾਮਲਾ ਆਪਣੇ ਕਰ। ਤੇ ਬਾਕੀ ਜਿਹੜੇ ਮਹੱਲਾ ਕਾਜੀਆਂ ਵਾਲੇ ਆਏ ਜੀ, ਮਹੱਲਾ ਕਾਜੀਆਂ, ਠੀਕ ਹੈ। ਤੇ ਤੁਸੀਂ ਵੀ ਜਦੋਂ ਜਿੱਥੇ ਚਾਹ ਦਾ ਲੰਗਰ ਲਾਉਂਦੇ ਆ, ਬਹੁਤ ਵਧੀਆ ਗੱਲ ਆ, ਤੇ ਉੱਥੇ ਵੀ ਸੇਵਾਦਾਰ ਲਾ ਕੇ ਨਾ ਫਟਾਫਟ ਜਿਹੜਾ ਨਗਰ ਕੀਰਤਨ ਨੂੰ ਅੱਗੇ ਨੂੰ ਚਲਾਇਆ ਕਰੋ, ਕਿਉਂਕਿ ਉੱਥੇ ਕਾਫੀ ਮਤਲਬ ਆਪਣੇ।
ਸਭ ਨੂੰ ਸਭ ਤੋਂ ਪਹਿਲਾਂ ਜੈ ਗੁਰਦੇਵ, ਜੈ ਭੀਮ।
ਔਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਉਤਸਵ ਦੇ ਸੰਬੰਧ ਸਾਰਿਆਂ ਨੂੰ ਵਧਾਈ। ਮੇਰੇ ਤੋਂ ਪਹਿਲਾਂ ਮਾਸਟਰ ਅਸ਼ੋਕ ਮੱਲ ਜੀ ਨੇ ਬੜੇ ਅੱਛੇ ਵਿਚਾਰ ਦਿੱਤੇ ਆ ਔਰ ਚਰਚਾ ਵੀ ਹੋਈ ਆ, ਹੋਰ ਤਾਰਾ ਚੰਦ ਜੱਗੂ ਜੀ ਨੇ ਕੀਤੀ ਸੀਗੀ ਕਿ 2027 'ਚ ਜਿਹੜਾ ਉਹ 650ਵਾਂ ਗੁਰਪੁਰਬ ਸ਼੍ਰੀ ਰਵਿਦਾਸ ਮਹਾਰਾਜ ਜੀ ਦਾ ਆ ਰਿਹਾ। ਜਿਹੜਾ ਆਪਾਂ ਕਲਵਾ ਰੋਡ ਵਾਲੀ ਟ੍ਰੈਫਿਕ ਦੀ ਗੱਲ ਕਰਦੇ ਜਾਂ ਹੋਰ ਟ੍ਰੈਫਿਕ ਦੀ ਗੱਲ ਕਰਦੇ ਹਾਂ, ਤੇ ਜਦੋਂ ਸ਼ਤਾਬਦੀਆਂ ਮਨਾਈਆਂ ਜਾਂਦੀਆਂ ਤਾਂ ਸਰਕਾਰਾਂ ਬਹੁਤ ਵੱਡੇ ਉਪਰਾਲੇ ਕਰਦੀਆਂ। ਮੈਨੂੰ ਇਹ ਬਹੁਤੀ ਆਸ ਨਹੀਂ ਕਿ ਸਰਕਾਰ ਜਿਹੜੀ ਉਹ ਸਾਡੇ ਲਈ, ਕਿਉਂਕਿ ਅਸੀਂ ਚੌਥੇ ਬੋਰਡ ਵਾਲੇ ਚਲਾ ਰਹੇ ਹਾਂ, ਜਿੱਦਾਂ ਅਮਿਤ ਸ਼ਾਹ ਨੇ ਸਾਨੂੰ ਦੇਸ਼ ਦੀ ਸੰਸਦ ਦੇ ਵਿੱਚ ਦਿੱਲੀ ਕੀਤਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ, ਜਿਨ੍ਹਾਂ ਨੇ ਆਪਣਾ ਸਰਬੰਸ ਵਾਰ ਕੇ ਔਰ ਇਸ ਦੇਸ਼ ਨੂੰ ਸੰਵਿਧਾਨ ਦਿੱਤਾ ਔਰ ਸਾਨੂੰ ਹੱਕ ਹਕੂਕ ਦਿੱਤੇ। ਮੇਰੀ 43 ਏਜ ਆ, 75 ਸਾਲ ਸੰਵਿਧਾਨ ਲਾਗੂ ਹੋਏ ਨੂੰ ਹੋ ਗਏ ਔਰ ਬਹੁਤੇ ਸਾਰੇ ਸਾਥੀਆਂ ਨੂੰ ਚੌਥੇ ਬੋਰਡ ਦਾ ਵੀ ਨਹੀਂ ਪਤਾ ਹੋਣਾ ਔਰ ਸਾਡੇ ਬਜ਼ੁਰਗਾਂ ਦਾ ਹਾਲਾਤ ਕੀ ਸੀ ਉਹਦੇ ਬਾਰੇ ਵੀ ਨਹੀਂ ਪਤਾ ਹੋਣਾ, ਕਿਉਂਕਿ ਉਹਦੇ ਤੇ ਚਰਚਾ ਨਹੀਂ ਹੁੰਦੀ। ਸਾਡੇ ਬਜ਼ੁਰਗਾਂ ਨੂੰ ਛੱਪੜਾਂ ਤੇ ਕੰਢਿਆਂ ਤੇ ਰਹਿਣ ਲਈ ਮਜਬੂਰ ਕੀਤਾ ਜਾਂਦਾ ਸੀਗਾ ਔਰ ਮਰੇ ਪਸ਼ੂਆਂ ਦਾ ਮਾਸ ਖਾਣ ਲਈ ਮਜਬੂਰ ਕੀਤਾ ਜਾਂਦਾ ਸੀ, ਕਫਨ ਪਹਿਨਣ ਲਈ ਮਜਬੂਰ ਕੀਤਾ ਜਾਂਦਾ ਸੀ। ਨਾ ਸਾਡੇ ਕੋਲ ਐਜੂਕੇਸ਼ਨ ਸੀ, ਨਾ ਚੰਗਾ ਖਾਣ ਦਾ ਪ੍ਰਬੰਧ ਸੀ, ਨਾ ਕੁਛ ਹੋਰ ਸੀਗਾ। ਇਹੋ ਜਿਹੀ ਤਰਸਯੋਗ ਹਾਲਤ ਸੀ ਸਾਡੀ। ਹੁਣ ਜਦੋਂ ਗੁਰੂ ਰਵਿਦਾਸ ਜੀ ਦਾ 650ਵਾਂ ਪ੍ਰਕਾਸ਼ ਉਤਸਵ ਆ ਰਿਹਾ, ਪੰਜਾਬ ਦੇ ਵਿੱਚ ਸਾਡੀ ਜਿਹੜੀ 40% ਦੇ ਘੱਟੋ ਘੱਟ ਕਰੀਬ ਸ਼ਡਿਊਲ ਕਾਸਟਾਂ ਦੀ ਆਬਾਦੀ ਆ, ਤਾਂ ਜਿਹੜਾ ਸਾਡਾ ਬਜਟ ਬਣਦਾ ਆ ਉਹ ਕਦੀ ਵੀ ਥੱਲੇ ਲਾਗੂ ਨਹੀਂ ਹੁੰਦਾ ਕਿਸੇ ਵੀ ਖਿੱਤੇ 'ਚ, ਚਾਹੇ ਉਹ ਐਜੂਕੇਸ਼ਨ ਦਾ ਖਿੱਤਾ ਹੋਵੇ, ਚਾਹੇ ਡਿਵੈਲਪਮੈਂਟ ਦਾ ਹੋਵੇ, ਚਾਹੇ ਨੌਕਰੀਆਂ ਦਾ ਹੋਵੇ, ਚਾਹੇ ਸਾਡੇ ਨਾਲ ਸਮਾਜ ਨੂੰ ਹੋਰ ਸਹੂਲਤਾਂ ਦੇਣੀਆਂ ਹੋਣ, ਉਹ ਕਦੀ ਸਾਡੇ ਲਈ ਜਿਹੜਾ ਲਾਗੂ ਨਹੀਂ ਹੁੰਦਾ, ਨਾ ਹੀ ਉਹ ਲਾਗੂ ਹੁੰਦਾ। ਸਰਕਾਰ ਨੂੰ ਹੁਣ ਤੋਂ ਹੀ ਚੇਤਨ ਕਰਨਾ ਪੈਣਾ ਕਿ 2027 ਚ ਗੁਰੂ ਰਵਿਦਾਸ ਜੀ ਦਾ 650ਵਾਂ ਪ੍ਰਕਾਸ਼ ਉਤਸਵ ਆ ਤੇ ਸਰਕਾਰ ਸਾਡੇ ਲਈ ਕਿੱਡਾ ਬਜਟ ਰੱਖਦੀ ਹੈ ਤੇ ਸਾਡੇ ਲਈ ਕੀ ਕਰਦੀ ਆ। ਅਸੀਂ ਸਰਕਾਰ ਤੋਂ ਕੀ ਮੰਗਣਾ? ਦੇ ਨਾਂ ਤੇ ਯੂਨੀਵਰਸਿਟੀ ਮੰਗਣੀ ਆ, ਅਸੀਂ ਬੀਜੇ ਵਰਗਾ ਦੁਆਬੇ ਦੇ ਵਿੱਚ ਹਸਪਤਾਲ ਮੰਗਣਾ, ਅਸੀਂ ਕਿੰਨੀਆਂ ਹੋਰ ਐਜੂਕੇਸ਼ਨ ਇੰਸਟੀਚਿਊਟ ਜਾਂ ਕੋਈ ਸਕਿੱਲ ਨਾਲ ਰਿਲੇਟਡ ਕੋਈ ਚੀਜ਼ ਅਸੀਂ ਮੰਗਣੀ ਆ। ਇੱਥੇ ਸਾਡੇ ਨੂਰਮਹਿਲ ਰੋਡ ਚਮੜਾ ਮੰਡੀ ਵਾਲੇ ਬੈਠੇ ਆ, ਇਹ ਵਿਚਾਰੇ ਫਸੇ ਰਹਿੰਦੇ, ਕਦੀ ਪੋਲਿਊਸ਼ਨ ਡਿਪਾਰਟਮੈਂਟ ਦੀ ਵਿਧਾਨ ਸਭਾ 'ਚ, ਦੇਸ਼ ਦੀ ਪਾਰਲੀਮੈਂਟ 'ਚ ਵੀ ਜਾ ਕੇ ਅੰਮ੍ਰਿਤਪਾਲ ਦੀ ਗੱਲ ਹੋ ਸਕਦੀ ਆ, ਪਰ ਸ਼ਡਿਊਲ ਕਾਸਟਾਂ ਦੀ, ਬਾਕੀ ਲੋਕਾਂ ਦੀ ਕਦੀ ਵੀ ਗੱਲ ਕੋਈ ਕਰਦਾ। ਇਹਨਾਂ ਦੇ ਵੀ ਗੁੱਟ ਭੰਨੋ, ਇਹਨਾਂ ਦੇ ਜਿੰਨੇ ਐਮਪੀ ਐਮਐਲਏ ਆ ਬਣ ਕੇ ਜਾਂਦੇ, ਜਿੱਤ ਕੇ ਜਾਂਦੇ 34 ਰਿਜ਼ਰਵ ਸੀਟਾਂ ਤੋਂ, ਤੇ ਜੇ ਤੁਸੀਂ ਨਾ ਸੰਭਲੇ ਤਾਂ ਰਿਜ਼ਰਵੇਸ਼ਨ ਵੀ ਗਈ, ਸੰਵਿਧਾਨ ਵੀ ਗਿਆ ਤੇ ਰਹਿਣਾ ਕੁਛ ਨਹੀਂ ਹੈਗਾ। ਕੋਈ ਕਾਰੋਬਾਰ ਵੀ ਸਾਡੇ ਕੋਲ ਹੈ ਨਹੀਂ। ਇਟਲੀ ਭੱਜ ਜਾਂਗੇ, ਜਰਮਨ ਫਰਾਂਸ ਭੱਜ ਜਾਂਗੇ, ਅਮਰੀਕਾ ਆਸਟ੍ਰੇਲੀਆ ਭੱਜ ਜਾਂਗੇ, ਭੱਜ ਕੇ ਵੀ ਕਿੰਨਾ ਚਿਰ ਚੱਲਣਾ ਕੰਮ, ਇੱਥੇ ਲੜਾਈ ਲੜਨੀ ਪੈਣੀ ਦੇਸ਼ ਦੇ ਅੰਦਰ। ਤੇ ਜਦ ਤੱਕ ਤੁਸੀਂ 2 ਅਪ੍ਰੈਲ ਵਾਲਾ ਐਪੀਸੋਡ ਹੋ ਜਾਂਦਾ, ਬੈਨਾ ਕਾਂਡ ਹੋ ਜਾਂਦਾ, ਉਹਨਾਂ ਚੀਜ਼ਾਂ ਨੂੰ ਅਸੀਂ ਦੇਖ ਕੇ ਪੁਰਾਤਨ ਚੀਜ਼ਾਂ ਨੂੰ ਤਾਂ ਹੁੱਬਦੇ ਰਹਿੰਦੇ ਆ ਤੇ ਆਉਣ ਵਾਲਾ ਸਮਾਂ ਸਾਡੇ ਲਈ ਕਿਹੋ ਜਿਹਾ ਆ ਰਿਹਾ ਉਹਦੇ ਬਾਰੇ ਅਸੀਂ ਵਿਚਾਰ ਚਰਚਾ ਨਹੀਂ ਕਰਦੇ। 650ਵਾਂ ਪ੍ਰਕਾਸ਼ ਉਤਸਵ ਆ ਰਿਹਾ, ਸਰਕਾਰ ਨੂੰ ਕਹੋ ਤਾਂ ਰਿੰਗ ਰੋਡ ਬਣਾ ਕੇ ਦਿਓ ਸਾਨੂੰ, ਨਗਰ ਕੀਰਤਨ ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਆ।
ਤੇ ਜੇ ਉਹ ਬਾਹਰੋਂ ਬਾਹਰ ਟ੍ਰੈਫਿਕ ਚੱਲਦਾ ਹੋਵੇ ਤਾਂ ਅਸੀਂ ਆਪਣਾ ਪ੍ਰੋਗਰਾਮ ਆਲੀਸ਼ਾਨ ਤਰੀਕੇ ਨਾਲ, ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਸਰਕਾਰ ਬਜਟ ਦੇਵੇ ਉਹਦੇ ਲਈ। ਇਹ ਬਾਕੀ ਜਗ੍ਹਾ ਤਾਂ ਨਗਦ ਰੁਪਈਏ ਚੱਕ ਕੇ ਛੱਡਦੇ ਆ, 50-50 ਲੱਖ, ਕਰੋੜ ਕਰੋੜ ਰੁਪਈਆ, ਲਓ ਜੀ ਚੰਗੇ ਟੈਂਟ ਲਾਓ ਜੀ, ਲੰਗਰ ਕਰੋ ਜੀ, ਫਲਾਨਾ ਕਰੋ ਜੀ, ਧਮਕੜਾ ਕਰੋ ਜੀ, ਸਰਕਾਰ ਕਰੂਗੀ ਜੀ। ਤੇ ਸਾਡੇ ਵਾਰੀ ਸਾਡੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਬਿਜਲੀ ਬੋਰਡ ਵਾਲਿਆਂ ਦੇ ਮਗਰ ਘੁੰਮਣਾ ਪੈਂਦਾ, ਜਾਂ ਪੁਲਿਸ ਨੂੰ ਕਹਿਣਾ ਪੈਂਦਾ ਇੰਨੇ ਬੰਦੇ ਲਾਓ ਜੀ, ਜੇ ਕਰੋ ਜੀ, ਉਹ ਕਰੋ ਜੀ। ਤੇ ਇਹ ਗੁਰੂ ਰਵਿਦਾਸ ਜੀ ਦੇ ਜਨਮ ਉਤਸਵ ਦੇ ਨਾਲ ਸੰਬੰਧਿਤ ਜਸ਼ਨਾਂ ਦੇ ਲਈ ਵੀ ਸਰਕਾਰ ਨੂੰ ਸੁਹਿਰਦ ਹੋਣਾ ਚਾਹੀਦਾ। ਤੇ ਸੁਹਿਰਦ ਉਦੋਂ ਹੋਣਾ ਜਦੋਂ ਉਹਨਾਂ ਦੇ ਆਪਾਂ ਗਲ 'ਚ ਅੰਗੂਠਾ ਦੇਣਾ। ਇਸ ਕਰਕੇ ਇਹ ਆਪਾਂ ਬਹੁਤਾ ਪੋਲੀਟੀਕਲ ਬੰਦਿਆਂ ਤੇ ਡਿਪੈਂਡੈਂਟ ਨਾ ਰਹੀਏ। ਧਾਰਮਿਕ ਸੰਸਥਾ ਜਿਹੜੀ ਸਾਡੇ ਲਈ ਸਰਵਉੱਚ ਸੰਸਥਾ ਆ, ਸਾਡਾ ਗੁਰੂ ਪਹਿਲਾਂ ਆ, ਤੇ ਸਾਨੂੰ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਜਿਹੜੇ ਸਾਡੇ ਮੁਖੀ ਆ, ਜਿਹੜੇ ਸਾਡੇ ਆਗੂ ਆ, ਉਹ ਚੰਗੀ ਅਗਵਾਈ ਦੇਣ ਔਰ ਸਮਾਜ ਨੂੰ ਸੇਧ ਦੇਣ ਔਰ ਸਮਾਜ ਦੀ ਲੜਾਈ ਲੜਨ। ਅਸੀਂ ਤੁਹਾਡੇ ਨਾਲ ਆ, ਕਿਸੇ ਤਰ੍ਹਾਂ ਦੀ ਵੀ ਲੜਾਈ ਹੋਵੇ। ਪਿਛਲੇ ਸਮੇਂ 'ਚ ਆਪਾਂ ਸਾਰਿਆਂ ਨੇ ਰੌਲਾ ਪਾ ਕੇ ਜਿਹੜਾ ਗੁਰੂ ਰਵਿਦਾਸ ਜੀ ਬਾਰੇ ਔਰ ਸੰਤ ਨੰਜਣ ਦਾਸ ਮਹਾਰਾਜ ਬਾਰੇ ਗਲਤ ਬੋਲਿਆ, ਭਾਵੇਂ ਸਾਡੇ ਸਮਾਜ ਦਾ ਵਿਅਕਤੀ ਸੀ, ਮੈਂਟਲੀ ਅਪਸੈਟ ਸੀਗਾ, ਉਹਦੇ ਖਿਲਾਫ ਮੁਕੱਦਮਾ ਦਰਜ ਕਰਾਇਆ। ਉਹਦੇ ਲਈ ਵੀ ਸਾਨੂੰ ਆਉਣ ਵਾਲੇ ਸਮੇਂ ਲਈ ਚੰਗੇ ਉਪਰਾਲੇ ਕਰਨੇ ਚਾਹੀਦੇ ਆ ਔਰ ਆਪਾਂ ਨੂੰ ਲਿਖਤੀ ਸਰਕਾਰ ਨੂੰ ਭੇਜਦੇ ਰਹਿਣਾ ਚਾਹੀਦਾ ਕਿ ਆਹ ਸਾਡੀਆਂ ਪ੍ਰੋਬਲਮਸ ਆਉਂਦੀਆਂ ਹੈਗੀਆਂ। ਜੇ ਉਹ ਰਿੰਗ ਰੋਡ ਬਣ ਜੂਗੇ ਦੋਨੇ ਪਾਸੇ ਨੂੰ, ਤਾਂ ਸਾਡੀ ਬਹੁਤ ਸਾਰੀ ਸਮੱਸਿਆ, ਜਿਹੜੇ ਲੋਕ ਇੱਥੇ ਫਸਦੇ, ਡਿਸਟਰਬ ਹੁੰਦੇ ਆ, ਉਹ ਹੱਲ ਹੋ ਜਾਣੀ ਹੈਗੀਆਂ। ਕਿਉਂਕਿ DMC, CMC ਨੂੰ ਲੋਕ ਜਾਂਦੇ, ਐਂਬੂਲੈਂਸਾਂ ਜਾਂਦੀਆਂ, ਹੋਰ ਬੜੀ ਪ੍ਰੋਬਲਮਸ ਆਉਂਦੀਆਂ, ਲੋਕ ਮੁੜ ਕੇ ਨਗਰ ਕੀਰਤਨ ਤਾਂ ਆਪਾਂ ਕਹਿੰਦੇ ਆ ਕਿ ਵਿਸ਼ਵ ਦਾ ਸਭ ਤੋਂ ਵੱਡਾ ਨਗਰ ਕੀਰਤਨ ਔਰ ਹੈ ਵੀ ਆ, ਤਾਂ ਪਰ ਸਾਨੂੰ ਉਹਦੇ ਮੁਤਾਬਕ ਸਰਕਾਰ ਦਾ ਜੋ ਬਣਦਾ ਉਹ ਮਿਲਣਾ ਚਾਹੀਦਾ। ਇੰਨੀਆਂ ਬੇਨਤੀਆਂ ਕਰਦਾ ਹਾਂ ਕਿ ਮੇਰੀ ਬੇਨਤੀ ਤੇ ਗੌਰ ਕੀਤੀ ਜਾਊਗੀ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਨਹੀਂ, ਕੋਈ ਨਹੀਂ ਕਹਿਣਾ ਸਕਦਾ। ਉਹ ਪਹਿਲਾਂ ਪਿਛਲੇ ਸਾਲ ਕਾਫੀ ਮੰਗ ਚੱਲੀ ਸੀ ਵੀ ਗੁਰੂ ਕਹੋ, ਅਕਾਲ ਤਖਤ ਤੋਂ ਹੁਕਮ ਆ ਵੀ ਨਹੀਂ ਕਹਿਣਾ। ਇਹ ਤਾਂ ਕੋਈ ਹੈ ਨਹੀਂ।
ਇਹ ਨਾਲ ਦੀ ਉੱਪਰ ਕਰ ਦਿਓ ਬਾਕੀ।
ਬਲਵਿੰਦਰ ਸਿੰਘ ਰੰਗੀਲਾ ਜੀ ਨਾਲ ਗੱਲ ਹੋਈ ਚੰਡੀਗੜ੍ਹ, ਕਹਿੰਦੇ ਸਾਨੂੰ ਅਕਾਲ ਤਖਤ ਤੋਂ ਹੁਕਮ ਨਹੀਂ। ਦੇਖੋ, ਸੋਸ਼ਲ ਮੀਡੀਆ ਤੇ ਜਿਹੜੇ ਬੰਦੇ ਗੁਣੀ ਗਿਆਨੀ ਆ, ਜਿਹੜੇ ਗੱਲ ਨੂੰ ਸਮਝਦੇ ਆ, ਉਹਨਾਂ ਨੇ ਸਹੀ ਕਿਹਾ ਵੀ ਗੁਰੂ ਕਹਿਣਾ ਚਾਹੀਦਾ। ਠੀਕ ਹੈ ਜੀ। ਪਰ ਮੈਂ ਸਾਰੇ ਆਪਣੇ ਜਿਹੜੇ ਵੀ ਇੱਥੇ ਬੈਠੇ ਆ, ਕੋਈ ਵੀ ਸਟੇਜ ਤੇ ਤੁਹਾਡਾ ਕਲਾਕਾਰ ਲੱਗਦਾ ਆ, ਉਹਨੂੰ ਪਹਿਲਾਂ ਬੇਨਤੀ ਕਰ ਦਿਓ ਵੀ ਜੇ ਤਾਂ ਗੁਰੂ ਕਹਿਣਾ ਤਾਂ ਸਟੇਜ ਤੇ ਲੱਗੀ, ਨਹੀਂ ਬੇਸ਼ੱਕ ਆਪਾਂ ਕਰੀਏ। ਦੂਜੇ ਪਾਸੇ ਜਦੋਂ ਸੋਸ਼ਲ ਮੀਡੀਆ ਨਾਲ ਆਪਾਂ ਕਿਸੇ ਥੋਪ ਨਹੀਂ ਸਕਦੇ, ਆਪਾਂ ਆਪਣੀ ਬਰਾਦਰੀ ਨੂੰ ਕਹਿ ਸਕਦੇ ਹਾਂ। ਇਸ ਕਰਕੇ ਅਸੀਂ ਨਾ ਇੱਥੇ ਸਟੇਜ ਤੇ ਵੀ, ਉੱਥੇ ਵੀ ਡਾਕਟਰ ਅੰਬੇਡਕਰ ਚੌਂਕ ਵਿੱਚ ਵੀ ਕਹਿ ਦਿੱਤਾ ਕਿ ਭਾਈ ਗੁਰੂ ਕਹਿਣਾ, ਨਹੀਂ ਤਾਂ ਨਹੀਂ। ਇੱਥੇ ਐਸੇ ਵਾਰੀ ਤੋਂ ਅਸੀਂ ਸਪੀਕਰ ਬੰਦ ਕਰਤਾ, ਉਹਨੂੰ ਜਾਣਾ ਪਿਆ। ਇਸ ਕਰਕੇ ਤੁਸੀਂ ਵੀ ਇਹ ਸਾਰਾ ਮਤਲਬ ਖਿਆਲ ਰੱਖੋ। ਬਾਕੀ 650 ਬਾਰੇ ਆਪਾਂ ਵਿਚਾਰ ਚੱਲੀ ਹੈ, 2-3 ਸਾਲ ਤੋਂ ਆਪਾਂ ਇਹ ਵਿਚਾਰ ਕਰਦੇ ਹਾਂ ਤੇ ਸਹੀ ਗੱਲ ਆ ਵੀ ਉਹਦੇ ਬਾਰੇ ਵੀ ਜਿਹੜੀ ਤਿਆਰੀਆਂ ਵਾ ਹੋਣੀਆਂ ਚਾਹੀਦੀਆਂ ਵਾ। ਇਸ ਗੁਰਪੁਰਬ ਤੋਂ ਬਾਅਦ ਆਪਣਾ ਇੱਕ ਜਿਹੜਾ ਕਮੇਟੀ ਸਾਰੀ ਵਫਦ ਜਿਹੜਾ ਆ, ਉਹ ਇੱਕ ਵਾਰੀ ਮੌਜੂਦਾ ਸੀਐਮ ਨਾਲ
ਦਾਸ ਭਵਨ ਵਿਖੇ ਹੋਈ ਹੈ। ਜਿੰਨੇ ਵੀ ਪ੍ਰਬੰਧਕ ਕਮੇਟੀਆਂ ਆਈਆਂ, ਉਹਨਾਂ ਦਾ ਮੈਂ ਵੱਲੋਂ, ਸ਼੍ਰੀ ਗੁਰੂ ਰਵਿਦਾਸ ਭਵਨ ਵੱਲੋਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਜਿਸ ਤਰ੍ਹਾਂ ਕਹਿੰਦੇ ਵੀ ਯਾਤਰਾ ਲੇਟ ਤੁਰਦੀ ਆ, ਅਸੀਂ ਪਿਛਲੇ ਤੋਂ ਪਿਛਲੇ ਸਾਲ ਮੇਰਾ ਖਿਆਲ ਹੈ ਮੈਂ ਭਾਜੀ ਨੂੰ ਫੋਨ ਕੀਤਾ, ਮੈਂ ਕਿਹਾ ਅਸੀਂ ਪੁਲਿਸ ਕਲੋਨੀ ਤੋਂ ਆ ਗਏ, ਕਹਿੰਦਾ ਇੱਧਰ ਆਉਂਦੇ ਵੀ ਨਹੀਂ ਹਲੇ। ਸਾਨੂੰ ਜੇ 6 ਵਜੇ ਆਉਂਦੇ, 6 ਵਜੇ ਤੋਂ ਪੈਣਾ, ਤੁਸੀਂ ਤਿਆਰੀ ਰੱਖੋ। ਬਾਕੀ ਜਿਹੜੀ ਤੁਸੀਂ ਇੱਕ ਗੱਲ ਕੀਤੀ, ਉਹ ਇਸ ਤਰ੍ਹਾਂ ਵੀ ਜਦੋਂ ਨੂਰਮਹਿਲ ਰੋਡ ਤੇ ਜਾਈਦਾ, ਉੱਥੇ ਦੁਕਾਨਾਂ ਲੱਗੀਆਂ ਹੁੰਦੀਆਂ ਬਹੁਤ ਜ਼ਿਆਦਾ, ਉਹ ਫਾਟਕ ਟੱਪ ਕੇ ਉਹ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਆ। ਤੁਸੀਂ ਕੁਛ ਬੰਦੇ ਲਾਓ, ਦੁਕਾਨਾਂ ਤੇ ਹੀ ਨਾ ਰੱਖਣ ਦਿਓ ਉਹਨਾਂ ਨੂੰ। ਉਹ ਦੁਕਾਨਾਂ ਤੇ ਜੇ ਰੱਖਿਆ ਹੋਵੇ ਉਹ
ਧੁੱਪ ਹੀ ਬਹੁਤ ਪੈਂਦੀ, ਸਾਰਾ ਮਾਹੌਲ ਹੀ ਉਹਨਾਂ ਖਰਾਬ।
ਬਸ ਉੱਥੇ ਜਦੋਂ ਤੁਸੀਂ ਆਪ ਸਾਥੀ ਆਪ ਕਰ ਦੋਗੇ ਤੇ ਗਾਂਹ ਨਹੀਂ ਹੋਣਾ, ਇੱਧਰ ਅਸੀਂ ਹੋਣ ਦੇਣਾ।
ਮੈਂ ਕਹਿਣਾ ਹੀ ਸੀ ਵੀ ਜਿੰਨਾ ਜ਼ੋਰ ਪਾਣੀ ਨੂੰ ਲਾਇਆ, ਬਾਜਿਆਂ ਨੂੰ ਵੀ ਲਾ ਦਿਓ।
ਆਹ ਦੱਸੋ ਜੀ ਦੂਜੇ ਕਿੰਨੇ ਆਹ ਕਿੰਨੇ
ਆਹੋ, ਲੋਕ ਸਾਲਾ ਬੁੜੀਆਂ ਨੂੰ ਬਹੁਤ ਤੰਗ ਕਰਦੇ।
ਇੱਕ ਬੇਨਤੀ ਹੈ ਵੀ ਖੋਸਲਾ ਸਾਹਿਬ ਨਾ ਕੋਈ ਐਡਵਰਟਾਈਜ਼ਮੈਂਟ ਨਹੀਂ, ਕੋਈ ਨਹੀਂ, ਕੋਈ ਕਹਿਣਾ ਮੈਂ ਆਪਣੀ ਐਡਵਰਟਾਈਜ਼ਮੈਂਟ ਨਹੀਂ, ਉਹ ਸਾਰੇ ਦੀ ਮਨਜ਼ੂਰੀ ਲੈਣੀ ਵੀ ਇਹ ਚਾਹੁੰਦੇ ਆ ਕਰਨਾ।
ਠੀਕ ਹੈ ਜੀ, ਬਹੁਤ ਵਧੀਆ ਗੱਲ ਆ। ਜੇ ਕੋਈ ਸੇਵਾ ਕਰਦਾ
ਸੇਵਾ, ਕੋਈ ਪੈਸਾ ਨਹੀਂ ਲੈਣਾ, ਕੋਈ ਐਡਵਰਟਾਈਜ਼ਮੈਂਟ ਨਹੀਂ, ਸੇਵਾ ਹੀ ਕਰਨੀ ਹੈ। ਕਹਿੰਦੇ ਮਸ਼ੀਨ ਆਈ ਆ ਵੱਡੀ ਤੇ ਮੈਨੂੰ ਸੇਵਾ ਦਿੱਤੀ ਜਾਵੇ।
ਬਹੁਤ ਵਧੀਆ ਗੱਲ ਹੈ ਜੀ।
ਜੇ ਨਹੀਂ ਵੀ ਕਟਾਉਣੀ ਤੇ ਘੱਟੋ ਘੱਟ ਕੈਬਨਿਟ ਰੈਂਕ ਦਾ ਜਿਹੜਾ ਕੋਈ ਆਉਂਦਾ ਆ, ਉਹਨਾਂ ਨੂੰ ਸਟੇਜ ਤੇ ਚੜ੍ਹਾ ਕੇ ਹੀ ਬੋਲਣ ਦਾ ਮੌਕਾ ਦਿੱਤਾ ਜਾਵੇ। ਮੇਰਾ ਸੁਝਾਅ ਤਾਂ ਇਹ ਹੈ। ਤੇ ਆਪਾਂ ਸਟੇਜ ਤੇ ਚੜ੍ਹਾਵਾਂਗੇ ਤਾਂ ਸਾਡੀ ਗੱਲ ਤਾਂ ਹੀ ਸੁਣੂਗਾ। ਜੇ ਅਸੀਂ ਕਹਾਂਗੇ ਥੱਲੇ ਬੋਲਦਾ ਤੇ ਅਗਲਾ ਵੀ ਕੱਲ੍ਹ ਨੂੰ ਬਾਹਰੋਂ ਸਾਨੂੰ ਬੋਲੂਗਾ। ਇਸ ਕਰਕੇ ਉਹ ਆਪਣੇ ਸ਼ੋਭਾ ਯਾਤਰਾ 'ਚ ਇੱਕ ਦੋ ਸਟੇਜਾਂ ਐਸੀਆਂ ਹੈਗੀਆਂ, ਆਪਾਂ ਕਹਿੰਦੇ ਰਹਿੰਦੇ ਸਰੋਪਾ ਨਹੀਂ ਦੇਣਾ, ਆਪਣੇ ਹਰ ਲੀਡਰ ਨੂੰ ਸੱਦ ਕੇ ਉੱਥੇ ਸਟੇਜ ਤੇ ਬੁਲਾਉਂਦੇ ਵੀ ਆ ਤੇ ਸਰੋਪੇ ਵੀ ਦਿੰਦੇ। ਇਸੇ ਸ਼ੋਭਾ ਯਾਤਰਾ 'ਚ ਆਪਣੀਆਂ ਜਿਹੜੀਆਂ ਪ੍ਰਬੰਧਕ ਕਮੇਟੀਆਂ ਆਪ ਐਸੀ ਗੱਲ ਤੇ ਨੂੰ ਚੜਾਉਣਾ ਨਹੀਂ। ਤੇ ਜਿਹੜਾ ਵੀ ਕੈਬਨਿਟ ਰੈਂਕ ਦਾ ਕੋਈ ਮੰਤਰੀ ਆਉਂਦਾ ਹੈ ਜਾਂ ਸੀਐਮ ਕੋਈ ਵੀ ਆਉਂਦਾ, ਉਹਨਾਂ ਨੂੰ ਬੁਲਾਓ ਸਟੇਜ ਤੇ ਚੜ੍ਹਾ ਕੇ। ਮੇਰਾ ਸੁਝਾਅ, ਧੰਨਵਾਦ ਹੀ ਕਰਾਉਣਾ ਉਹਦੇ ਨਾਲ ਠੀਕ।
ਧੰਨਵਾਦ ਕਰੀਦਾ। ਕੈਬਨਿਟ ਰੈਂਕ ਵੀ ਔਰ ਜਿਹੜੇ ਸਟੇਟ ਪ੍ਰੈਜ਼ੀਡੈਂਟ ਆ ਕਿਸੇ ਪਾਰਟੀ ਦਾ ਹੁੰਦਾ, ਉਹਦਾ ਵੀ ਬਣਦਾ ਜਿਹੜਾ ਮਾਨ ਸਤਿਕਾਰ ਆਪਾਂ
ਇੱਕ ਔਨ the route ਜਿੰਨੀਆਂ ਕਮੇਟੀਆਂ, ਉਹਦੇ ਵਿੱਚ ਅਸੀਂ 11 ਮੈਂਬਰੀ ਕਮੇਟੀ ਬਣਾਈ ਦੀ ਆ। ਕੋਈ ਸ਼ੋਭਾ ਯਾਤਰਾ ਪ੍ਰਤੀ ਕੋਈ ਵੀ ਪ੍ਰੋਬਲਮ ਹੁੰਦੀ ਆ, ਉਹਦੇ ਵਿੱਚ ਆ ਕੇ ਉਹ ਹੱਲ ਕਰਿਆ ਕਰਦੀਆਂ। ਉਹਦੇ ਵਿੱਚ ਜਿਹੜੇ ਵੀ ਔਨ the route ਪੈਂਦੇ ਆ, ਤੁਸੀਂ ਆਪਣੇ ਪਿੰਡ ਲਾ ਲਓ ਜੀ, ਭੰਡੇਰਾ ਮਹੱਲਾ, ਕਾਜੀਆਂ ਮਹੱਲੇ ਵਾਲੇ ਦੇ ਲਿਖ ਲਓ, ਗੜੇ ਵਾਲਿਆਂ ਦੇ ਲਿਖ ਲਓ ਜੀ, ਤੇ ਰਾਮਗੜ੍ਹ ਨਗਰ ਵਾਲਿਆਂ ਦੇ ਲਿਖ ਲਓ।
ਨਾਮ ਲਿਖੇ ਜੀ ਸ਼੍ਰੀ ਪਰਮਾਨੰਦ ਜੀ, ਸ਼੍ਰੀ ਰਾਜਕੁਮਾਰ ਸੰਧੂ ਜੀ, ਸ਼੍ਰੀ ਰਾਮਮੂਰਤੀ, ਸ਼੍ਰੀ ਅਸ਼ੋਕ ਕੁਮਾਰ ਨੰਗਲ ਜੀ, ਸ਼੍ਰੀ ਸਰਬਜੀਤ ਸਾਬੀ, ਰਜਿੰਦਰ ਸੰਧੂ ਜੀ।
ਮੀਟਿੰਗ ਦੇ ਵਿੱਚ ਆ ਕੇ ਆਪਣਾ ਸੁਝਾਅ ਦਿੱਤੇ ਆ, ਸਾਰਿਆਂ ਦਾ ਧੰਨਵਾਦ। ਚਾਹ ਤਿਆਰ ਹੈ ਜੀ, ਪਕੌੜੇ ਮੇਰੇ ਕੋਲ ਗਰਮੀ ਆ, ਤੇ ਸਾਰੇ ਛਕ ਕੇ ਜਾਣਾ। ਧੰਨਵਾਦ।